ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਨੂੰ ਆਪਾਂ ਸਾਰੀਆਂ ਸੰਗਤਾਂ ਹੀ ਜਾਣਦੇ ਹਾਂ। ਸਿਰ ਧੜ ਤੋਂ ਅਲੱਗ ਹੋ ਗਿਆ, ਪਰ ਫਿਰ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੀ ਜੰਗ ਲੜਦੇ ਰਹੇ ਤੇ ਉਹਨਾਂ ਨੇ ਆਪਣਾ ਸੀਸ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਪਰਕਰਮਾਂ ਦੇ ਵਿੱਚ ਭੇਟ ਕੀਤਾ, ਜਿਸ ਕਰਕੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਧੰਨ ਧੰਨ ਗੁਰੂ ਰਾਮਦਾਸ ਜੀ ਤੋਂ ਬਖਸ਼ਿਸ਼ ਲੈ ਕੇ ਬਹੁਤ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਪਏ ਨੇ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਚੁਪਹਿਰਾ ਸਾਹਿਬ ਦੇ ਵਿੱਚ ਕਿੰਨੀ ਪਾਵਰ ਹੈ, ਚੁਪਹਿਰਾ ਸਾਹਿਬ ਕਿਵੇਂ ਕਰਨਾ ਚਾਹੀਦਾ ਹੈ, ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਆਪਣੇ ਦੁੱਖ ਦੂਰ ਹੋ ਜਾਂਦੇ ਨੇ, ਆਪਣੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਜਾਂ ਨਹੀਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਚੁਪਹਿਰਾ ਸਾਹਿਬ ਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ, ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਤੁਸੀਂ ਹਾਜ਼ਰੀ ਜ਼ਰੂਰ ਲਗਵਾਇਓ ਜੀ। ਖਾਲਸਾ ਜੀ, ਬਹੁਤ ਸਾਰੀਆਂ ਸੰਗਤਾਂ ਘਰ ਦੇ ਵਿੱਚ ਵੀ ਚੁਪਹਿਰਾ ਸਾਹਿਬ ਕੱਟਦੀਆਂ ਨੇ ਤੇ ਗੁਰੂ ਘਰ ਜਾ ਕੇ ਵੀ ਚੁਪਹਿਰਾ ਸਾਹਿਬ ਕੱਟਦੀਆਂ ਨੇ, ਸ਼ਹੀਦਾਂ ਸਾਹਿਬ ਜਾ ਕੇ ਵੀ। ਅੱਜ ਕੱਲ੍ਹ ਤਾਂ ਕਈ ਗੁਰੂ ਘਰਾਂ ਦੇ ਵਿੱਚ ਵੀ ਆਪਾਂ ਦੇਖਦੇ ਹੀ ਹਾਂ, ਨੇੜੇ ਆਪਣੇ ਗੁਰੂ ਘਰਾਂ ਦੇ ਵਿੱਚ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਜਾਂਦੀ ਏ, ਚੁਪਹਿਰਾ ਸਾਹਿਬ ਸੰਗਤਾਂ ਕੱਟਦੀਆਂ ਨੇ। ਚੁਪਹਿਰਾ ਸਾਹਿਬ ਦੀ ਕਿਰਪਾ ਦੇ ਨਾਲ ਕਈ ਸੰਗਤਾਂ ਦੇ ਦੁੱਖ ਦੂ ਵੀ ਦੂਰ ਹੋਏ ਨੇ ਤੇ ਕਈ ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਵੀ ਪੂਰੀਆਂ ਹੋਈਆਂ ਨੇ, ਕਈਆਂ ਦੇ ਵੀਜ਼ੇ ਵੀ ਲੱਗੇ ਨੇ, ਕਈਆਂ ਦੇ ਵਿਆਹ ਦੇ ਕਾਰਜ ਵੀ ਸਿੱਧ ਹੋਏ ਨੇ। ਜਿਵੇਂ ਜਿਵੇਂ ਸਾਧ ਸੰਗਤ ਦੀ ਖਾਲਸਾ ਜੀ ਆਪਣੀ ਆਪਣੀ ਮਨੋਕਾਮਨਾ ਅਰਦਾਸ ਸੀ, ਬਹੁਤ ਸਾਰੀਆਂ ਸੰਗਤਾਂ ਤੇ ਮਹਾਰਾਜ ਦੀ ਕਿਰਪਾ ਹੋਈ ਏ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਚੁਪਹਿਰਾ ਸਾਹਿਬ ਆਪਾਂ ਨੂੰ ਘਰ ਦੇ ਵਿੱਚ ਕੱਟਣਾ ਚਾਹੀਦਾ ਹੈ ਜਾਂ ਗੁਰੂ ਘਰ ਜਾ ਕੇ ਕੱਟਣਾ ਚਾਹੀਦਾ, ਤੇ ਚੁਪਹਿਰਾ ਸਾਹਿਬ ਆਪਾਂ ਕਿਵੇਂ ਕੱਟ ਸਕਦੇ ਹਾਂ। ਖਾਲਸਾ ਜੀ, ਚੁਪਹਿਰਾ ਸਾਹਿਬ ਭਾਵੇਂ ਤੁਸੀਂ ਘਰ ਦੇ ਵਿੱਚ ਕੱਟ ਲਓ ਤੇ ਭਾਵੇਂ ਤੁਸੀਂ ਗੁਰੂ ਘਰ ਜਾ ਕੇ ਕੱਟ ਲਓ, ਭਾਵੇਂ ਸ਼ਹੀਦਾਂ ਸਾਹਿਬ, ਓਨੀ ਹੀ ਮਹਾਰਾਜ ਦੀ ਕਿਰਪਾ ਹੁੰਦੀ ਏ। ਜੇ ਆਪਾਂ ਘਰ ਬੈਠ ਕੇ ਕੱਟਾਂਗੇ ਚੁਪਹਿਰਾ ਸਾਹਿਬ ਤਾਂ ਆਪਾਂ ਨੂੰ ਤਾਂ ਵੀ ਮਹਾਰਾਜ ਨੇ ਆਪਣੀ ਅਰਦਾਸ ਬੇਨਤੀ ਸੁਣ ਲੈਣੀ ਏ। ਕਿਉਂਕਿ ਖਾਲਸਾ ਜੀ, ਆਪਾਂ ਬਾਣੀ ਜਦੋਂ ਬਾਣੀ ਦਾ ਜਾਪ ਕਰਦੇ ਹਾਂ ਤਾਂ ਆਪਾਂ ਨੂੰ ਕੀ ਆਪਣੇ ਮਨ ਦੀ ਸੁਚਮਤਾ ਰੱਖਣੀ ਚਾਹੀਦੀ ਹੈ। ਸਭ ਤੋਂ ਪਹਿਲੋਂ ਆਪਾਂ ਨੂੰ ਤਨ ਦੇ ਨਾਲੋਂ ਆਪਣੇ ਮਨ ਨੂੰ ਪਹਿਲੋਂ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ ਤੇ ਫਿਰ ਆਪਾਂ ਨੂੰ ਆਪਣੇ ਗੁਰੂ ਤੇ ਭਰੋਸਾ ਬਣਾਉਣਾ ਚਾਹੀਦਾ ਹੈ। ਜਿਸ ਦਿਨ ਆਪਣਾ ਆਪਣੇ ਗੁਰੂ ਤੇ ਭਰੋਸਾ ਬਣ ਗਿਆ, ਉਸ ਦਿਨ ਖਾਲਸਾ ਜੀ ਆਪਣੇ ਤੇ ਮਹਾਰਾਜ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਕਿਸੇ ਨੂੰ ਦੇਖ ਕੇ ਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੇ ਹਾਂ, ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਗੁਰੂ ਘਰ ਜਾਂਦੇ ਹਾਂ, ਉਹ ਵੀ ਕਿਸੇ ਵੱਲ ਦੇਖ ਕੇ ਵੀ ਉਹਦਾ ਕਾਰਜ ਸਿੱਧ ਹੋ ਗਿਆ, ਆਪਾਂ ਵੀ ਜਾਈਏ।
ਪਰ ਇਸ ਤਰ੍ਹਾਂ ਨਹੀਂ ਹੁੰਦਾ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਆਪਣਾ ਮਨ ਏ ਜਿਹੜਾ ਉਹ ਬੰਨ੍ਹਣਾ ਪਵੇਗਾ। ਜਦੋਂ ਆਪਾਂ ਆਪਣੇ ਮਨ ਤੋਂ ਆਪਣਾ ਧਿਆਨ ਮਹਾਰਾਜ ਵੱਲ ਆਪਣੇ ਆਪਣੇ ਮਨ ਦੇ ਅੰਦਰੋਂ ਇੱਕ ਤਾਂਘ ਉੱਠੇ ਕਿ ਮੈਂ ਪਾਠ ਕਰਨਾ ਹੈ, ਮੈਂ ਸੇਵਾ ਕਰਨੀ ਹੈ, ਮੈਂ ਗੁਰੂ ਘਰ ਜਾਣਾ ਹੈ, ਫਿਰ ਉਹ ਚੀਜ਼ ਕਰਨ ਦਾ ਫਾਇਦਾ ਹੁੰਦਾ ਹੈ ਖਾਲਸਾ ਜੀ। ਤੇ ਖਾਲਸਾ ਜੀ, ਤੁਸੀਂ ਚੁਪਹਿਰਾ ਸਾਹਿਬ ਭਾਵੇਂ ਘਰ ਦੇ ਵਿੱਚ ਕੱਟ ਲਓ, ਭਾਵੇਂ ਸ਼ਹੀਦਾਂ ਸਾਹਿਬ, ਭਾਵੇਂ ਆਪਣੇ ਗੁਰੂ ਘਰ ਦੇ ਵਿੱਚ ਜੋ ਆ ਤੁਹਾਡੇ ਪਿੰਡ ਸ਼ਹਿਰ ਨੇੜੇ ਗੁਰੂ ਘਰ ਲੱਗਦਾ ਉੱਥੇ ਕੱਟ ਲਓ। ਉਹਦੇ ਵਿੱਚ ਕੋਈ ਗੱਲ ਨਹੀਂ ਹੁੰਦੀ ਕਿ ਕਿ ਆਪਾਂ ਸ਼ਹੀਦਾਂ ਸਾਹਿਬ ਜਾ ਕੇ ਹੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਹੈ। ਇਹ ਤਾਂ ਆਪਣੇ ਮਨ ਦੀ ਤਮੰਨਾ ਹੁੰਦੀ ਹੈ, ਜਿਵੇਂ ਆਪਾਂ ਸੁੱਖ ਸੁੱਖੀ ਹੁੰਦੀ ਹੈ ਜਾਂ ਜਿਵੇਂ ਆਪਣੀ ਸ਼ਰਧਾ ਭਾਵਨਾ ਹੁੰਦੀ ਹੈ ਜਾਂ ਆਪਣੇ ਕੋਲ ਸਮਾਂ ਹੁੰਦਾ ਹੈ, ਆਪਾਂ ਪਹੁੰਚ ਸਕਦੇ ਹਾਂ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਤੁਹਾਡੀ ਸ਼ਰਧਾ ਭਾਵਨਾ ਕਿਵੇਂ ਆ, ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਕੱਟਣਾ ਜਾਂ ਘਰ ਦੇ ਵਿੱਚ ਕੱਟਣਾ ਹੈ। ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਖਾਲਸਾ ਜੀ, ਜਦੋਂ ਵੀ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ ਤਾਂ ਉਦੋਂ ਤੁਸੀਂ ਆਪਣਾ ਅਰਦਾਸ ਕਰਨੀ ਏ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ, ਉਹਨਾਂ ਦੇ ਚਰਨਾਂ ਦੇ ਵਿੱਚ ਤੁਹਾਡਾ ਜੋ ਵੀ ਕਾਰਜ ਏ ਉਹ ਅਰਦਾਸ ਕਰਕੇ ਤੁਸੀਂ ਆਰੰਭ ਕਰਨਾ ਹੈ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਨਾ ਹੈ। ਤੇ ਸੰਪੂਰਨ ਚੁਪਹਿਰਾ ਸਾਹਿਬ ਜਦੋਂ ਹੋ ਜਾਂਦਾ ਹੈ, ਉਸ ਤੋਂ ਬਾਅਦ ਵਿੱਚ ਜੋ ਅਰਦਾਸ ਕਰੋਗੇ ਤੁਸੀਂ, ਉਹਦੇ ਵਿੱਚ ਵੀ ਆਪਣੀ ਮਨੋਕਾਮਨਾ ਅਰਦਾਸ ਜ਼ਰੂਰ ਬੋਲਣੀ ਏ, ਜੋ ਵੀ ਤੁਹਾਡੀ ਸ਼ਰਧਾ ਭਾਵਨਾ ਅਨੁਸਾਰ ਤੁਹਾਡੀ ਅਰਦਾਸ ਹੋਵੇਗੀ। ਤੇ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਕਿਰਪਾ ਜ਼ਰੂਰ ਕਰਦੇ ਨੇ। ਤੁਸੀਂ ਇਹ ਨਹੀਂ ਕਹਿਣਾ ਕਿ ਪੰਜ ਚੁਪਹਿਰਾ ਸਾਹਿਬ ਕੱਟ ਕੇ ਆਪਾਂ ਛੱਡ ਦੇਣਾ ਹੈ, ਇਹ ਵੀ ਨਹੀਂ ਕਹਿਣਾ ਕਿ ਦਸ ਚੁਪਹਿਰਾ ਸਾਹਿਬ ਕੱਟ ਕੇ ਆਪਾਂ ਛੱਡ ਦੇਣਾ ਹੈ। ਜਿਸ ਦਿਨ ਤੋਂ ਤੁਸੀਂ ਸ਼ੁਰੂ ਕਰਨਾ ਹੈ ਉਸ ਦਿਨ ਤੋਂ ਤੁਸੀਂ ਕੱਟਣਾ ਹੀ ਕੱਟਣਾ ਹੈ। ਜੇ ਤੁਸੀਂ ਕਿਸੇ ਦਿਨ ਘਰ ਨਹੀਂ ਹੁੰਦੇ ਜਾਂ ਕਿਸੇ ਦਿਨ ਗੈਪ ਪੈ ਜਾਂਦਾ ਤਾਂ ਤੁਸੀਂ ਅਗਲੇ ਦਿਨ ਵੀ ਕੱਟ ਸਕਦੇ ਹੋ। ਚੁਪਹਿਰਾ ਸਾਹਿਬ ਤੁਸੀਂ ਐਤਵਾਰ ਨੂੰ ਘਰ ਦੇ ਵਿੱਚ ਕੱਟ ਸਕਦੇ ਹੋ, ਪਰ ਜੇ ਤੁਹਾਡੇ ਕੋਲ ਐਤਵਾਰ ਨੂੰ ਸਮਾਂ ਨਹੀਂ ਹੈਗਾ ਤਾਂ ਤੁਸੀਂ ਅੱਗੇ ਪਿੱਛੇ ਵੀ ਕੱਟ ਸਕਦੇ ਹੋ। ਤੇ ਜੇ ਜਿਹੜੀਆਂ ਸੰਗਤਾਂ ਖਾਲਸਾ ਜੀ ਚੁਪਹਿਰਾ ਸਾਹਿਬ ਕੱਟਦੀਆਂ ਨੇ, ਜੇ ਆਪਾਂ ਗੱਲ ਕਰੀਏ ਕਿ ਸੌ ਦੀਆਂ ਸੌ ਪਰਸੈਂਟ ਸੰਗਤਾਂ ਦੀ ਮਨੋਕਾਮਨਾ ਅਰਦਾਸ ਪੂਰੀ ਹੁੰਦੀ ਹੈ ਤੇ ਨਹੀਂ, ਪਰ ਖਾਲਸਾ ਜੀ ਜੇ ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਲੋਕਾਂ ਦੀ ਸੰਗਤਾਂ ਦੀ ਸ਼ਰਧਾ ਭਾਵਨਾ ਅਨੁਸਾਰ ਅਰਦਾਸ ਪੂਰੀ ਹੁੰਦੀ ਏ, ਤਾਂ ਹੀ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ 'ਤੇ ਇੰਨਾ ਇਕੱਠ ਹੁੰਦਾ ਏ ਐਤਵਾਰ ਨੂੰ ਸ਼ਹੀਦਾਂ ਸਾਹਿਬ, ਉੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਕਿਉਂਕਿ ਖਾਲਸਾ ਜੀ ਜਿਹੜੇ ਸ਼ਹੀਦ ਸਿੰਘ ਨੇ ਨਾ, ਇਹ ਬਹੁਤ ਜ਼ਿਆਦਾ ਕਰਨੀ ਵਾਲੇ ਹੁੰਦੇ ਨੇ। ਜੇ ਆਪਾਂ ਇਹਨਾਂ ਨੂੰ ਰੋਜ਼ ਆਪਣਾ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਆ, ਜਦੋਂ ਦਿਨ ਦੀ ਸ਼ੁਰੂਆਤ ਹੀ ਇਹਨਾਂ ਨੂੰ ਯਾਦ ਕਰਕੇ ਆਪਾਂ ਸ਼ਹੀਦਾਂ ਸਿੰਘਾਂ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਆਪਾਂ ਸ਼ੁਰੂਆਤ ਹੀ ਆਪਣੀ ਸ਼ਹੀਦਾਂ ਸਿੰਘਾਂ ਤੋਂ ਕਰਦੇ ਹਾਂ, ਉਹਨਾਂ ਦਾ ਨਾਮ ਜਪ ਕੇ, ਉਹਨਾਂ ਨੂੰ ਧੰਨ ਕਹਿ ਕੇ।
ਤਾਂ ਫਿਰ ਆਪਣੇ ਘਰ ਦੇ ਵਿੱਚ ਕਦੇ ਵੀ ਦੁੱਖ ਕਲੇਸ਼ ਨਹੀਂ ਰਹਿੰਦਾ। ਜਦੋਂ ਆਪਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ, ਉਦੋਂ ਆਪਣੇ ਘਰ ਦੇ ਵਿੱਚ ਬਹੁਤ ਸੁੱਖ ਸ਼ਾਂਤੀ ਆ ਜਾਂਦੀ ਹੈ ਤੇ ਆਪਣੇ ਘਰ ਦੇ ਵਿੱਚ ਸਾਰੀਆਂ ਮਨੋਕਾਮਨਾ ਅਰਦਾਸਾਂ ਆਪਣੀਆਂ ਪੂਰੀਆਂ ਹੁੰਦੀਆਂ ਨੇ। ਖਾਲਸਾ ਜੀ, ਬਹੁਤ ਸਾਰੀਆਂ ਸੰਗਤਾਂ ਦੇਖਦੇ ਹਾਂ ਆਪਾਂ ਜਿਨ੍ਹਾਂ ਦੇ ਕਾਰਜ ਪਹਿਲਾਂ ਸਿੱਧ ਨਹੀਂ ਸੀ ਜਾਂ ਜਿਨ੍ਹਾਂ ਦਾ ਕਿਤੇ ਵੀ ਕੰਮ ਨਹੀਂ ਸੀ ਬਣਦਾ ਗਾ। ਆਪਾਂ ਕਈ ਵਾਰ ਆਪਣੇ ਘਰ ਦੇ ਵਿੱਚ ਜਾਂ ਆਪਣੇ ਘਰ ਦੇ ਵਿੱਚ, ਪਿੰਡ ਦੇ ਵਿੱਚ, ਰਿਲੇਟਿਵ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਪਰ ਜਦੋਂ ਉਹ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਜਾ ਕੇ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦੀਆਂ ਨੇ, ਆਪਣੀ ਹਉਮੈ ਛੱਡ ਕੇ, ਆਪਣਾ ਹੰਕਾਰ ਹਉਮੈ ਘਰ ਦੇ ਵਿੱਚ ਛੱਡ ਕੇ ਜਾਂਦੇ ਨੇ, ਜੋ ਵੀ ਇਹ ਆਪਣਾ ਉਹ ਆਪਾਂ ਛੱਡ ਕੇ ਆਪਾਂ ਗੁਰੂ ਦੇ ਨਾਲ ਜਦੋਂ ਜੁੜ ਜਾਂਦੇ ਹਾਂ, ਜਦੋਂ ਆਪਾਂ ਨੂੰ ਕਿਸੇ ਵੱਡੀਆਂ ਛੋਟੀਆਂ ਚੀਜ਼ਾਂ ਦੇ ਨਾਲ ਮਤਲਬ ਨਹੀਂ ਰਹਿ ਜਾਂਦਾ, ਫਿਰ ਖਾਲਸਾ ਜੀ ਆਪਾਂ ਆਪਣੇ ਮਨ ਦੇ ਅੰਦਰੋਂ ਗੁਰੂ ਦੇ ਨਾਲ ਜੁੜਦੇ ਹਾਂ ਤੇ ਫਿਰ ਆਪਣੇ 'ਤੇ ਮਹਾਰਾਜ ਦੀ ਕਿਰਪਾ ਹੁੰਦੀ ਏ। ਜੇ ਤੁਹਾਡੇ ਘਰ ਦੇ ਵਿੱਚ ਵੀ ਕੋਈ ਤੁਹਾਡਾ ਕੰਮ ਨਹੀਂ ਬਣਦਾ ਪਿਆ ਗਾ, ਜਾਂ ਤੁਹਾਡੇ ਘਰ ਦੇ ਵਿੱਚ ਕੋਈ ਪ੍ਰੋਬਲਮ ਏ, ਜਾਂ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ, ਤਾਂ ਤੁਸੀਂ ਚੁਪਹਿਰਾ ਸਾਹਿਬ ਖਾਲਸਾ ਜੀ ਕੱਟਣਾ ਸ਼ੁਰੂ ਕਰ ਦਿਓ। ਚੁਪਹਿਰਾ ਸਾਹਿਬ ਜਦੋਂ ਤੁਸੀਂ ਕੱਟਣਾ ਸ਼ੁਰੂ ਕਰ ਦਿਓਗੇ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਮਹਾਰਾਜ ਦੀ ਕਦੋਂ ਕਿਰਪਾ ਹੁੰਦੀ ਹੈ ਤੇ ਕਦੋਂ ਤੁਹਾਡੇ ਕਾਰਜ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਨੇ। ਕਿਉਂਕਿ ਆਪਾਂ ਜਦੋਂ ਜਿਵੇਂ ਹੀ ਆਪਾਂ ਆਪਾਂ ਗੁਰੂ ਦੇ ਨੇੜੇ ਨੇੜੇ ਹੁੰਦੇ ਜਾਂਦੇ ਹਾਂ, ਆਪਾਂ ਬਾਣੀ ਦਾ ਜਾਪ ਕਰਦੇ ਹਾਂ, ਸੇਵਾ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ, ਜਿੰਨਾ ਹੀ ਆਪਾਂ ਗੁਰੂ ਦੇ ਨੇੜੇ ਹੁੰਦੇ ਜਾਂਦੇ ਹਾਂ, ਓਨਾ ਹੀ ਗੁਰੂ ਆਪਾਂ ਨੂੰ ਅੱਗੋਂ ਦੀ ਹੋ ਕੇ ਆਪਣੇ ਗਲ ਨਾਲ ਲਾਉਂਦੇ ਨੇ ਤੇ ਆਪਣੀਆਂ ਅਰਦਾਸਾਂ ਸੁਣਦੇ ਨੇ। ਕਿਉਂਕਿ ਆਪਾਂ ਖਾਲਸਾ ਜੀ ਉਹਨਾਂ ਦੇ ਬੱਚੇ ਆ, ਬੱਚੀਆਂ ਆ। ਜੇ ਆਪਣੇ ਤੋਂ ਗਲਤੀਆਂ ਭੁੱਲਾਂ ਚੁੱਕਾਂ ਹੋ ਵੀ ਜਾਂਦੀਆਂ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਦੀਨ ਦੁਨੀ ਦੇ ਮਾਲਕ ਨੇ, ਬਹੁਤ ਦਿਆਲੂ ਨੇ, ਉਹ ਆਪਾਂ ਨੂੰ ਮਾਫ ਕਰਕੇ ਗਲ ਨਾਲ ਵੀ ਲਾਉਣਗੇ। ਪਰ ਆਪਣੇ ਵਿੱਚ ਕਮੀ ਏ, ਮਹਾਰਾਜ ਤਾਂ ਆਪਣੇ ਤੇ ਬਖਸ਼ਿਸ਼ ਕਰਨ ਨੂੰ ਤਿਆਰ ਨੇ। ਹੁਣ ਖਾਲਸਾ ਜੀ ਤੁਸੀਂ ਚੁਪਹਿਰਾ ਸਾਹਿਬ ਜ਼ਰੂਰ ਕੱਟਿਓ। ਤੁਸੀਂ ਚੁਪਹਿਰਾ ਸਾਹਿਬ ਘਰ ਦੇ ਵਿੱਚ ਵੀ ਕੱਟ ਸਕਦੇ ਹੋ, ਸ਼ਹੀਦਾਂ ਸਾਹਿਬ ਜਾ ਕੇ ਵੀ ਜਾਂ ਗੁਰੂ ਘਰ ਜਾ ਕੇ ਵੀ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਉਸ ਤਰ੍ਹਾਂ ਤੁਸੀਂ ਸਮਾਂ ਕੱਢ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਜ਼ਰੂਰ ਭਰਿਆ ਕਰੋ। ਜਿਹੜੀਆਂ ਜਿਹੜੀਆਂ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਨੇ, ਉਹਨਾਂ 'ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਹੁਤ ਕਿਰਪਾ ਬਣਦੀ ਹੈ ਤੇ ਉਹਨਾਂ ਦੇ ਕਾਰਜ ਵੀ ਸਿੱਧ ਹੁੰਦੇ ਨੇ। ਇਸੇ ਕਰਕੇ ਖਾਲਸਾ ਜੀ ਤੁਸੀਂ ਵੀ ਹਾਜ਼ਰੀ ਜ਼ਰੂਰ ਭਰਨੀ ਏ ਚੁਪਹਿਰਾ ਸਾਹਿਬ ਦੀ। ਜਦੋਂ ਚੁਪਹਿਰਾ ਸਾਹਿਬ ਕੱਟੋਗੇ ਤੇ ਮਹਾਰਾਜ ਦੀ ਤੁਹਾਡੇ ਤੇ ਆਪਣੇ ਆਪ ਕਿਰਪਾ ਬਣਨੀ ਸ਼ੁਰੂ ਹੋ ਜਾਵੇਗੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣਾ, ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ।